ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਦੇ ਉੱਪਰ ਦੇਖ ਰਹੇ ਨੇ, ਉਹ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਪਹਿਲੀ ਵਾਰੀ ਇਹ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਬਹੁਤ ਵਧੀਆ ਦੋਸਤੋ ਚੰਗੇ ਰਿਕਾਰਡ ਵਾਲਾ ਫਾਦਰ ਵੱਲੋਂ ਤੇ ਮਦਰ ਵੱਲੋਂ ਵੀ ਇੱਕ ਮਾਲੀ ਦਿਖਾਵਾਂਗੇ ਦੋਸਤੋ, ਝੋਟਾ ਦਿਖਾਵਾਂਗੇ। ਸੇਲ ਵਾਸਤੇ ਹੈਗਾ, ਵੀਰ ਹੁਣੀ ਸੇਲ ਕਰਦੇ ਆ। ਬਾਕੀ ਟੋਟਲ ਜਿਹੜਾ ਰਿਕਾਰਡ ਹੈਗਾ ਆਪਾਂ ਵੀਰ ਹੁਣਾਂ ਦੇ ਕੋਲੋਂ ਲਵਾਂਗੇ ਜਾਣਕਾਰੀ। ਏਰੀਆ ਜਿਹੜਾ ਦੋਸਤੋ ਪਿੰਡ ਤਲਵੰਡੀ ਨਪਾਲਾ ਪੈ ਜਾਂਦਾ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਫਿਰੋਜ਼ਪੁਰ ਲੱਗਦਾ ਹੈ ਜੀ। ਮਖੂ ਤੋਂ ਤਕਰੀਬਨ 2 ਕਿਲੋਮੀਟਰ ਦੀ ਦੂਰੀ ਤੇ ਦੋਸਤੋ ਪਿੰਡ ਤਲਵੰਡੀ ਨਪਾਲਾ ਹੈਗਾ। ਸੋ ਵੀਰ ਹੋਣਾ ਦਾ ਮਤਲਬ ਕਿ ਡੇਅਰੀ ਦਾ ਕੰਮ ਆ, ਘਰ ਦੇ ਪਸ਼ੂ ਨੇ ਸਾਰੇ। ਸੋ ਸੇਲ ਪਰਚੇਜ ਵਾਲੇ ਪਸ਼ੂ ਨਹੀਂ ਵੀਰ ਹੋਣੀ ਲੈ ਕੇ ਆਉਂਦੇ, ਫਿਲਹਾਲ ਜਿਹੜੇ ਘਰ ਦੇ ਪਸ਼ੂ ਨੇ ਤੇ ਜਿਹੜਾ ਉਹਨਾਂ ਦੇ ਵਿੱਚੋਂ ਇੱਕ ਮਾਲੀ ਆ ਝੋਟਾ ਵਾ ਸੇਲ ਕਰਨ ਦਾ ਜਿਹੜੀ ਸਲਾਹ ਬਣਾਈ ਸੀ ਵੀਰ ਹੋਣਾ ਨੇ, ਤੇ ਆਪਾਂ ਜ਼ਿਆਦਾ ਜਾਣਕਾਰੀ ਜਿਹੜੀ ਵੀਰ ਹੋਣਾ ਦੇ ਕੋਲੋਂ ਲਵਾਂਗੇ। ਮਾਲੀ ਬਹੁਤ ਵਧੀਆ, ਤੁਹਾਨੂੰ ਸਾਰੇ ਪਾਸਿਓਂ ਆਪਾਂ ਜ਼ਰੂਰ ਇਹਦਾ ਦਿਖਾਵਾਂਗੇ। ਬਾਕੀ ਮੋਹਰਾ ਦੇ ਵਿੱਚ ਜੈਡ ਬਲੈਕ ਹੈਗਾ ਦੋਸਤੋ। ਤੇ ਚੱਲਦੇ ਆ ਵੀਰ ਹੋਣਾ ਦੇ ਕੋਲ, ਪੁੱਛ ਲੈਂਦੇ ਆ ਕੀ ਡਿਟੇਲ ਹੈਗੀ ਇਸ ਮਾਲੀ ਦੀ। ਤੇ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਵੀਰ ਜੀ ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਤੇ ਠੀਕ ਹੈ ਵੀਰ ਜੀ, ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਈਏ ਵੀਰਾਂ ਨੂੰ।
ਮੇਰਾ ਨਾਮ ਹੈ ਜੀ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਵੀਰੇ, ਪਿੰਡ ਆਪਣਾ ਤਲਵੰਡੀ ਨਪਾਲਾ ਹੀ ਹੈ ਨਾ?
ਤਲਵੰਡੀ ਨਪਾਲਾ ਜੀ।
ਠੀਕ ਆ। ਤੇ ਆਪਣਾ ਮਤਲਬ ਕਿ ਇਹ ਘਰ ਦਾ ਮਾਲੀ ਪਾਲਿਆ ਹੋਇਆ ਜੀ?
ਬਿਲਕੁਲ ਜੀ, ਘਰ ਦਾ ਪਾਲਿਆ ਹੋਇਆ ਜੀ।
ਠੀਕ ਆ। ਤੇ ਇਹ ਇਸ ਟਾਈਮ ਇਹਦੀ ਉਮਰ ਕਿੰਨੀ ਹੋ ਗਈ ਵੀਰ?
ਉਮਰ ਇਹਦੀ 2.75 ਸਾਲ ਹੋ ਗਈ, 2.5 ਤੋਂ ਪਲੱਸ ਆ ਜੀ।
ਅੱਛਾ ਜੀ।
ਹਾਂ, ਦੀਵਾਲੀ ਵਾਲੇ ਦਿਨ ਦਾ ਇਹਦਾ ਜਨਮ ਆ, ਦੀਵਾਲੀ ਨੂੰ 3 ਸਾਲ ਦਾ ਹੋ ਜਾਣਾ ਜੀ ਇਹਨੇ।
ਇਸ 2022 ਦੀ ਦੀਵਾਲੀ ਨੂੰ 3 ਸਾਲ ਕੰਪਲੀਟ ਹੋ ਜਾਣੀ ਏਜ।
ਹਾਂਜੀ ਹਾਂਜੀ, 3 ਸਾਲ ਕੰਪਲੀਟ ਹੋ ਜਾਣਾ।
ਤੇ ਦੰਦੋਂ ਫਿਰ ਵੀਰ ਜੀ ਦੋਂਦਾ ਦੋ ਦੰਦ ਜੀ?
ਹਾਂਜੀ, ਬਿਲਕੁਲ ਦੋ ਦੰਦ ਆ ਜੀ।
ਦੋ ਦੰਦ ਮਾਲੀ ਹੈ ਜੀ।
ਹਾਂਜੀ।
ਠੀਕ ਆ। ਸੋ ਦੋਸਤੋ ਤਕਰੀਬਨ ਵੀਰ ਹੁਣੀ ਦੱਸ ਰਹੇ ਨੇ ਵੀ 2022 ਕੱਤੇ ਦੇ ਵਿੱਚ ਦੋਸਤੋ ਦੀਵਾਲੀ ਦੇ ਸਮੇਂ ਇਸ ਦੀ ਜਿਹੜੀ 3 ਸਾਲ ਦੀ ਉਮਰ ਆ, 3 ਈਅਰ ਜਿਹੜਾ ਦੋਸਤੋ ਜਿਹੜੀ ਏਜ ਇਸ ਦੀ ਆ ਕੰਪਲੀਟ ਹੋ ਜਾਣੀ ਆ। ਤੇ ਹਰਪ੍ਰੀਤ ਵੀਰ ਜੀ, ਮਦਰ ਦਾ ਕੀ ਰਿਕਾਰਡ ਰਿਹਾ ਜੀ?
ਮਦਰ ਦਾ 19 ਪਲੱਸ ਹੈਗਾ ਜੀ ਮਿਲਕ ਰਿਕਾਰਡ।
19 ਪਲੱਸ ਆ ਜੀ।
ਜੀ।
ਆਪਣੇ ਕੋਲ ਮਦਰ ਆ ਜਾਂ ਆਪਣੇ ਗਾਉਂ ਰਿਸ਼ਤੇਦਾਰੀ ਕਿਤੇ ਹੈਗੀ?
ਬਸ ਆਪਣੇ ਘਰ ਹੀ ਆ ਸਮਝੋ ਜੀ।
ਆਪਣੇ ਘਰ ਹੀ ਆ। ਮਤਲਬ ਕਿਸੇ ਭੈਣ ਭਰਾ ਨੇ ਜੇਕਰ ਲੈ ਕੇ ਜਾਣਾ ਤੇ ਮਾਂ ਦੇਖਣਾ ਚਾਹੁੰਦਾ ਵਿਖਾ ਸਕਦੇ ਆ?
ਬਿਲਕੁਲ। ਹਾਂਜੀ, ਦਿਖਾ ਸਕਦੇ ਆ ਜੀ ਬਿਲਕੁਲ।
ਠੀਕ ਆ। ਆਪਣੇ ਤਲਵੰਡੀ ਹੈ ਜਾਂ ਦੂਰ ਜਾਣਾ ਪੈਂਦਾ ਜੀ?
ਬਸ ਆਪਾਂ ਤਾਂ ਲੋਕਲ ਹੀ ਆ ਜੀ ਤਲਵੰਡੀ।
ਤੇ ਜਿਹੜੀ ਇਸ ਦੀ ਮਦਰ ਹੈ ਉਹ ਵੀ ਪਾਸੇ ਆ?
ਹਾਂਜੀ, ਉਹ ਥੋੜੀ ਆਪਣੇ ਰਿਸ਼ਤੇਦਾਰੀ ਦੇ ਵਿੱਚ ਆ ਜੀ।
ਮਤਲਬ ਕਿ ਜਿਸ ਨੇ ਵੀ ਖਰੀਦਣਾ ਹੈ ਉਹ ਮਦਰ ਦੇਖਣਾ ਚਾਹੁੰਦਾ ਦਿਖਾ ਸਕਦੇ ਹੋ?
ਦਿਖਾ ਸਕਦੇ ਜੀ ਬਿਲਕੁਲ ਦਿਖਾ।
ਠੀਕ ਆ। ਤੇ ਇਹ ਵੀਰ ਫਾਦਰ ਵਾਲੇ ਪੱਖ ਤੋਂ ਕਿਹੜੇ ਬੁੱਲ ਦਾ ਬੱਚਾ ਹੈਗਾ ਇਹ?
ਇਹ M29 ਦਾ ਜੀ।
M29 ਦਾ ਬੱਚਾ।
ਹਾਂਜੀ ਬਿਲਕੁਲ।
ਠੀਕ ਆ, M29 ਦਾ ਬੱਚਾ ਆ। ਸੋ ਦੋਸਤੋ ਬਾਕੀ ਵੀਰ ਹੋਣਾ ਦੇ ਕੋਲ ਜਿਹੜੀ ਮਦਰ ਵੀ ਰਿਸ਼ਤੇਦਾਰੀ ਦੇ ਵਿੱਚ ਤੁਸੀਂ ਕਹਿ ਲਓ। ਬਾਕੀ ਜਦੋਂ ਤੁਸੀਂ ਖਰੀਦਣ ਦਾ ਸਲਾਹ ਬਣਾ ਲਈ ਜਾਂ ਖਰੀਦਣ ਆਏ ਤਾਂ ਤੁਹਾਨੂੰ ਜਿਹੜੀ ਮਦਰ ਇਸ ਦੀ ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਵੇਖ ਸਕਦੇ ਹੋ। ਇਹ ਨਹੀਂ ਵੀ ਇਸ ਦੀ ਮਦਰ ਵੇਚਤੀ ਆ ਜਾਂ ਸੇਲ ਕਰਤੀ ਆ। ਬਾਕੀ ਬਿਲਕੁਲ ਜਿਹੜਾ ਪੂਰਾ ਤੁਹਾਨੂੰ ਰਿਕਾਰਡ ਵੀ ਮਦਰ ਦਾ ਅਗਲੇ ਪਰਿਵਾਰ ਵੱਲੋਂ ਵੀ ਦੱਸਿਆ ਜਾਊਗਾ। ਸੋ ਬਿਲਕੁਲ ਜਿਹੜਾ ਦੋਸਤੋ M29 ਦਾ ਬੱਚਾ ਤੁਸੀਂ ਵੇਖ ਰਹੇ ਹੋ ਸਾਹਮਣੇ, ਤੇ ਮਾਲੀ ਦਾ ਜਿਹੜਾ ਮੂੰਹ ਮੱਥਾ ਹੈ ਤੁਸੀਂ ਵੀਡੀਓ ਵਿੱਚ ਚੈੱਕ ਕਰ ਸਕਦੇ ਹੋ। ਹਾਈਟ ਤਕਰੀਬਨ ਬਹੁਤ ਵਧੀਆ ਚੰਗੀ ਹਾਈਟ ਹੈਗੀ ਆ। ਵੇਲ ਪੱਖੋਂ ਵੇਖੀਏ ਤੇ ਹਾਈਟ ਪੱਖੋਂ ਵੇਖੀਏ ਬਹੁਤ ਜ਼ਿਆਦਾ ਸੋਹਣੀ ਕੱਦ ਕਾਠੀ ਹੈਗੀ ਆ ਮਾਲੀ ਦੀ। ਤੇ ਵੀਰ ਜੀ, ਮਾਂ ਦਾ ਵੀ ਕੱਦ ਕਾਠ ਕਾਫੀ ਜ਼ਿਆਦਾ ਸੋਹਣਾ ਸੀ ਇਸਦਾ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਇਹਦੇ ਤੋਂ ਉੱਪਰ ਆ ਜੀ।
ਅੱਛਾ ਜੀ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ,
ਬਾਕੀ ਹਾਈਟ ਦੋਸਤੋ ਪੂਰੀ ਹੈਗੀ ਆ। ਪਿੱਠ ਪੂੜਾ ਤੁਸੀਂ ਵੇਖੋ ਮਾਲੀ ਦਾ, ਬਹੁਤ ਵਧੀਆ ਚੰਗੀ ਹਾਈਟ, ਤਕਰੀਬਨ 5.5 ਫੁੱਟ ਦੇ ਨੀਅਰ ਅਬਾਊਟ ਆਪਾਂ ਹਾਈਟ ਕਵਾਂਗੇ ਬਿਲਕੁਲ, ਜੇਕਰ ਆਪਾਂ ਥੱਲਿਓਂ ਮਿਣਤੀ ਕਰਦੇ ਹਾਂ ਤਾਂ ਪੁੱਠੇ ਤੱਕ ਦੀ।
ਬਿਲਕੁਲ।
ਤੇ ਠੀਕ ਆ ਹਰਪ੍ਰੀਤ ਵੀਰੇ, ਬਾਕੀ ਮੱਝਾਂ ਦੇ ਕੇ ਕ੍ਰੋਸਿੰਗ ਕਰਦਾ ਹੈਗਾ ਜੀ?
ਹਾਂਜੀ ਹਾਂਜੀ, ਬਿਲਕੁਲ ਜੀ।
ਤਕਰੀਬਨ ਕਿੰਨੇ ਕੁ ਸਮੇਂ ਤੋਂ ਕ੍ਰੋਸਿੰਗ ਸ਼ੁਰੂ ਕਰ ਦਿੱਤੀ ਸੀ ਇਸਨੇ?
ਬਸ 1 ਸਾਲ ਹੋ ਗਿਆ ਜੀ।
1 ਸਾਲ ਹੋ ਗਿਆ। ਤੇ ਬੱਚੇ ਇਸ ਦੇ ਤਕਰੀਬਨ ਆਏ ਵੀ ਆ?
ਹਾਂ, ਬਹੁਤ ਵਧੀਆ ਰਿਜ਼ਲਟ ਆਇਆ ਜੀ ਇਹਦਾ।
ਠੀਕ ਹੈ, ਜੈਡ ਬਲੈਕ ਬੱਚੇ ਪਾ ਰਿਹਾ ਜੀ?
ਜੈਡ ਬਲੈਕ ਜੀ, ਬਿਲਕੁਲ।
ਠੀਕ ਹੈ। ਆ ਤੁਸੀਂ ਜਿਹੜਾ ਸਾਰੇ ਬਣੇ ਆਪਾਂ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ, ਤੇ ਵੀਰ ਜੀ ਨੂੰ ਖੋਲ ਕੇ ਮਾੜਾ ਕਰੀ ਤੋਰ ਲਈਏ ਇੱਧਰ ਜੀ। ਕਿਸਾਨ ਵੀਰੋ, ਬਾਕੀ ਆ ਤੁਸੀਂ ਜਿਹੜਾ ਕੱਦ ਕਾਠੀ ਮੈਂ ਜ਼ਰੂਰ ਜਿਹੜਾ ਜ਼ਿਕਰ ਕਰ ਦਿੱਤਾ, ਬਾਕੀ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਚੰਗੀ ਮਾਂ ਦੇ ਵਿੱਚੋਂ ਦੋਸਤੋ ਇਹ ਬੱਚਾ ਹੈਗਾ, ਕੱਦ ਕਾਠੀ ਸੋਹਣਾ, ਤੇ ਟੈਸਟੀਕਲ ਜਿਹੜੇ ਦੋਸਤੋ ਵੀ ਤੁਸੀਂ ਜ਼ਰੂਰ ਨਿਗਾਹ ਮਾਰ ਸਕਦੇ ਹੋ, ਬਿਲਕੁਲ ਸਟੇਟ ਜਿਹੜੇ ਸਿੱਧੇ ਟੈਸਟੀਕਲ ਨੇ, ਆਹ ਵੇਖ ਸਕਦੇ ਹੋ ਦੋਸਤੋ, ਬਿਲਕੁਲ ਸਿੱਧੇ ਸਟੇਟ ਟੈਸਟੀਕਲ ਨੇ। ਸੋ ਬਿਲਕੁਲ ਹਰ ਪੱਖ ਤੋਂ ਤੁਸੀਂ ਜ਼ਰੂਰ ਵੇਖ ਸਕਦੇ ਹੋ, ਕਿਉਂਕਿ ਜਿਹੜੀ ਮੱਝਾਂ ਦੀ ਕ੍ਰੋਸਿੰਗ ਜ਼ਿਆਦਾ ਹੋਣ ਕਰਕੇ ਮਾਲੀ ਕਿਤੇ ਨਾ ਕਿਤੇ ਦੋਸਤੋ ਲਿੱਸੇ ਮਿਲ ਜਾਂਦੇ ਆ। ਪਿੰਡਾਂ ਦੇ ਵਿੱਚ ਆਮ ਅਕਸਰ ਵੇਖਣ ਦੇ ਵਿੱਚ ਆ ਜਾਂਦਾ ਵੀ ਕਈ ਵੀਰ ਆ, ਮੋੜਿਆ ਨਹੀਂ ਜਾਂਦਾ ਕਿਸੇ ਨੂੰ ਵੀ। ਤੇ ਵੀਰ ਜੀ, ਤਕਰੀਬਨ ਥੋੜ੍ਹਾ ਜਿਹਾ ਲਿੱਸੇਪਣ ਦੇ ਵਿੱਚ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਸ ਇਹੀ ਆ ਜੀ, ਕ੍ਰੋਸਿੰਗ ਥੋੜੀ ਵੱਧ ਹੋ ਰਹੀ ਆ ਤੇ ਬਸ ਇਸੇ ਕਰਕੇ ਥੋੜਾ ਲਿੱਸਾ।
ਠੀਕ ਹੈ ਜੀ, ਹਾਂਜੀ, ਇਸੇ ਕਰਕੇ।
ਹਾਂ,
ਹਾਂਜੀ, ਸੋ ਦੋਸਤੋ ਵਧੀਆ ਰਿਜ਼ਲਟ ਮਾਲੀ ਪਾ ਰਿਹਾ, ਤੇ ਬਾਕੀ ਤੁਸੀਂ ਇੱਕ ਵਾਰੀ ਫੇਰ ਵੇਖ ਲਓ ਸਾਰੇ ਪਾਸਿਓਂ। ਸੋ ਦੋਸਤੋ ਬਾਕੀ ਜਿਹੜਾ ਬਰੀਡਿੰਗ ਪਰਪਸ ਵਾਸਤੇ ਆ ਮਾਲੀ, ਆਪਾਂ ਉਹ ਤੁਹਾਨੂੰ ਦਿਖਾਵਾਂਗੇ ਜਿਹੜੇ ਮਤਲਬ ਕਿ ਮਦਰ ਦਾ ਰਿਕਾਰਡ ਵੀ ਚੰਗਾ ਹੋਵੇ ਤੇ ਆਪ ਵੀ ਜਿਹੜਾ ਖੁਦ ਉਹ ਕਿਸੇ ਚੰਗੇ ਬਾਪ ਦੀ ਔਲਾਦ ਹੋਵੇ। ਤੇ ਵੀਰ ਹਰਪ੍ਰੀਤ ਤੋਂ ਆਪਾਂ ਪੁੱਛ ਲੈਂਦੇ ਹਾਂ ਕੀ ਜਿਹੜਾ ਇਸ ਦਾ ਮੁੱਲ ਕਰਦੇ। ਵੀਰ ਹਰਪ੍ਰੀਤ ਜੀ, ਕੀ ਇਸ ਦਾ ਜਿਹੜਾ ਮੁੱਲ ਡਿਮਾਂਡ ਕੀ ਰੱਖੀ ਹੋਈ ਹੈ ਜੀ?
ਇਹਦਾ ਮੁੱਲ ਜੀ 8000 ਰੁਪਏ ਕਰਦੇ ਆ ਜੀ।
60,000 ਕਰਦੇ ਹਾਂ ਜੀ।
ਜੀ ਬਿਲਕੁਲ।
ਤੇ ਜੇਕਰ ਕੋਈ ਭੈਣ ਭਰਾ ਸੱਜਣ ਆਉਂਦਾ ਤੇ ਮਾਨਤਾਨ ਕਰ ਦੋਗੇ ਜੀ?
ਹਾਂਜੀ, ਹੋ ਜਾਏਗਾ ਜੀ, ਹੋ ਜਾਏਗਾ, ਕੋਈ
ਮਾਨਤਾਨ ਕੀਤਾ ਜਾਵੇਗਾ ਦੋਸਤੋ। 60,000 ਰੁਪਇਆ ਵੀਰ ਹੋਣਾ ਨੇ ਜਿਹੜੀ ਅਸੀਂ ਡਿਮਾਂਡ ਕੀਤੀ ਆ। ਸੋ ਮਤਲਬ ਕਿ ਮੁੱਲ ਤਾਂ ਜਿਹੜਾ ਲੋਕਲ ਵੀ ਲੱਗਦਾ ਹੈਗਾ, ਪਰ ਵੀਰ ਹੋਣੀ ਚਾਹੁੰਦੇ ਆ ਵੀ ਕਿਤੇ ਜਿਹੜਾ ਮਤਲਬ ਕਿ ਘਰੇ ਰੱਖਣ ਵਾਲਾ ਕੋਈ ਜ਼ਿਮੀਂਦਾਰ ਭਰਾ ਹੈ, ਚਾਹੇ ਅੱਗੇ ਬਰੀਡ 'ਤੇ ਕੰਮ ਕਰਨਾ ਚਾਹੁੰਦਾ ਹੋਵੇ, ਚਾਹੇ ਰੇਹੜੀ ਵੀ ਲੱਗਾ ਨਾ ਵੀਰ ਜੀ?
ਬਿਲਕੁਲ ਜੀ।
ਰੇਹੜੀ ਵੀ ਲੱਗਾ ਹੋਇਆ। ਸੋ ਦੋਸਤੋ ਤੁਸੀਂ ਕੰਮ ਕੋਈ ਵੀ ਲੈ ਸਕਦੇ ਹੋ ਮਾਲੀ ਤੋਂ, ਤਕਰੀਬਨ ਬਰੀਡ ਪਰਪਸ 'ਤੇ ਵੀ, ਇੱਕ ਘਰੇਲੂ ਜੇਕਰ ਪੱਠੇ ਦੀ ਢੋਅ ਢਵਾਈ ਵਾਸਤੇ ਮਾਲੀ ਉੱਥੇ ਵੀ ਜਿਹੜਾ ਕੰਮ ਤੁਹਾਨੂੰ ਦੇਵੇਗਾ। 60,000 ਰੁਪਈਆ ਡਿਮਾਂਡ ਆ, ਵਿੱਚੋਂ ਮਾਨਤਾਨ ਜਿਹੜਾ ਜ਼ਰੂਰ ਘਰ ਪਹੁੰਚਿਆਂ ਦਾ ਕੀਤਾ ਜਾਵੇਗਾ। ਤੇ ਇੱਕ ਵੀਰ ਜਿਹੜੇ ਸੰਪਰਕ ਨੰਬਰ ਬੋਲ ਕੇ ਜ਼ਰੂਰ ਦੱਸ ਦਈਏ ਆਪਣੇ।
94631 ਜੀ 14894।
ਹਾਂਜੀ, ਇੱਕ ਵਾਰੀ ਫੇਰ ਬੋਲ ਦਈਏ ਵੀਰ।
94631 14894।
ਹਾਂਜੀ, ਠੀਕ ਆ। ਸੋ ਦੋਸਤੋ ਇਹ ਸਨ ਵੀਰ ਹਰਪ੍ਰੀਤ ਸਿੰਘ ਹੋਣੀ, ਤੇ ਮਾਲੀ ਇਹਨਾਂ ਦੇ ਕੋਲ ਆ ਦੋਸਤੋ, ਸੇਲ ਵਾਸਤੇ ਆ। ਕਿਸੇ ਭੈਣ ਭਰਾ ਨੇ, ਵੀਰ ਨੇ ਖਰੀਦਣਾ ਹੋਵੇ, ਤੁਸੀਂ ਜ਼ਰੂਰ ਜਿਹੜਾ ਖਰੀਦ ਸਕਦੇ ਹੋ। ਮੋਬਾਈਲ ਨੰਬਰ ਜਿਹੜੇ ਆ, ਸੰਪਰਕ ਨੰਬਰ ਮੈਂ ਵੀਡੀਓ ਦੇ ਵਿੱਚ ਚੱਲਦੇ ਕਰ ਦਵਾਂਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।